ਜ਼ਬੂਰਾਂ ਦੀ ਕਿਤਾਬ ਤੇ ਉਹਦਾ ਇੱਕ ਸੌ ਛੱਤੀ ਨੰਬਰ ਅਧਿਆਏ ਤੇ ਉਹਦੀ ਤਿੰਨ ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਪ੍ਰਭੂਆਂ ਦੇ ਪ੍ਰਭੂ ਦਾ ਧੰਨਵਾਦ ਕਰੋ, ਉਹਦੀ ਦਇਆ ਜੋ ਸਦਾ ਦੀ ਹੈ। ਹਾਲੇਲੂਇਆ। ਕਿਹਦਾ ਧੰਨਵਾਦ ਕਰਨਾ ਆ? ਪ੍ਰਭੂਆਂ ਦੇ ਪ੍ਰਭੂ ਦਾ। ਸੋ ਪ੍ਰਭੂਆਂ ਦੇ ਪ੍ਰਭੂ ਦਾ ਮਤਲਬ ਸਮਝਦੇ ਹੋ ਇਸ ਗੱਲ ਦਾ? ਅਸੀਂ ਬਹੁਤ ਇਸ ਧਰਤੀ ਉੱਤੇ ਪ੍ਰਭੂ ਮਿਥੇ ਹੋਏ ਆ, ਹਰ ਕਿਸੇ ਨੇ ਆਪਣੇ ਮਨ ਦੇ ਅਨੁਸਾਰ ਮਿਥਿਆ ਹੋਇਆ ਆ, ਪਰ ਬਾਣੀ ਕਹਿੰਦੀ ਉਸ ਸਰਵ ਸ੍ਰੇਸ਼ਟ ਦਾ, ਜਿਹਦੇ ਤੋਂ ਸਭ ਕੁਝ ਹੀ ਉਤਪਤ ਹੋਇਆ ਆ, ਉਹ ਵੀ ਜਿਹਨੂੰ ਦੁਨੀਆ ਪ੍ਰਭੂ ਕਰਕੇ ਜਾਣਦੀ ਆ, ਜਿਹਦੇ ਰਾਹੀਂ ਜੋ ਕੁਝ ਇਸ ਧਰਤੀ ਉੱਤੇ ਪੈਦਾ ਹੋਇਆ, ਉਸ ਪਰਮੇਸ਼ਵਰ ਦਾ ਧੰਨਵਾਦ ਕਰੋ। ਪ੍ਰਭੂਆਂ ਦੇ ਪ੍ਰਭੂ ਦਾ। ਕੋਈ ਵੀ ਜਿਹਨੂੰ ਅਸੀਂ ਬਹੁਤ ਸ਼ਕਤੀਸ਼ਾਲੀ ਸਮਝਦੇ ਆ, ਜਿਹਨੂੰ ਅਸੀਂ ਬਹੁਤ ਗਿਆਨੀ ਸਮਝਦੇ ਆ, ਵਿਦਵਾਨ ਸਮਝਦੇ ਆ, ਬਹੁਤ ਪਵਿੱਤਰ ਸਮਝਦੇ ਆ, ਮਹਾਪੁਰਸ਼ ਸਮਝਦੇ ਆ, ਉਸ ਦੇ ਵੀ ਸਿਰਜਣਹਾਰ ਦਾ, ਉਸ ਤੋਂ ਵੀ ਉੱਪਰ ਕੋਈ ਹੈ ਤਾਂ ਬਾਣੀ ਕਹਿੰਦੀ ਉਹਦਾ ਧੰਨਵਾਦ ਕਰੋ ਜੋ ਪ੍ਰਭੂਆਂ ਦਾ ਪ੍ਰਭੂ ਹੈ, ਕਿਉਂਕਿ ਉਹਦੀ ਦਇਆ। ਇੱਕ ਸੌ ਛੱਤੀ ਦੀ ਆਪਾਂ ਇੱਕ ਨੰਬਰ ਆਇਤ ਤੋਂ ਸ਼ੁਰੂ ਹੋ ਜਾਈਏ। ਕਹਿੰਦਾ ਯਹੋਵਾ ਦਾ ਧੰਨਵਾਦ ਕਰੋ ਜੋ ਉਹ ਭਲਾ ਹੈ। ਹਾਲੇਲੂਇਆ। ਵਚਨ ਚ ਲਿਖਿਆ, ਚੱਖੋ ਤੇ ਵੇਖੋ ਯਹੋਵਾ ਭਲਾ ਹੈ। ਸੋ ਵਚਨ ਸਾਨੂੰ ਇਦਾਂ ਕਹਿੰਦਾ ਆ ਕਿ ਪਰਮੇਸ਼ਵਰ ਦਾ ਧੰਨਵਾਦ ਕਰੋ। ਜਿੱਥੇ ਯਹੋਵਾ ਸ਼ਬਦ ਆ ਗਿਆ, ਉਸ ਸ਼ਬਦ ਦਾ ਅਰਥ ਹੈ ਪਰਮੇਸ਼ਵਰ, ਸ੍ਰਿਸ਼ਟੀਕਰਤਾ ਪਰਮੇਸ਼ਵਰ, ਜੋ ਕੁੱਲ ਕਾਇਨਾਤ ਦੀ ਰਚਨਾ ਕਰਨ ਵਾਲਾ ਪਰਮੇਸ਼ਵਰ ਆ। ਉਹਨੂੰ ਹਿਬਰੂ ਲੈਂਗੁਏਜ ਦੇ ਵਿੱਚ, ਪੁਰਾਤਨ ਭਾਸ਼ਾਵਾਂ ਦੇ ਵਿੱਚ ਜਿਹੜਾ ਆ ਉਹ ਯਹੋਵਾ ਸ਼ਬਦ ਕਹਿ ਕੇ ਉਹਦਾ ਜ਼ਿਕਰ ਕੀਤਾ ਗਿਆ ਆ। ਇਹਦਾ ਅਰਥ ਪਰਮੇਸ਼ਵਰ ਨੂੰ ਹੀ ਸੰਬੋਧਨ ਕਰਨ ਦੇ ਬਾਰੇ ਵਿੱਚ ਆ। ਕਹਿੰਦਾ ਉਹ ਭਲਾ ਆ। ਸੱਚਮੁੱਚ ਪਰਮੇਸ਼ਵਰ ਬਹੁਤ ਭਲਾ ਹੈ। ਜਦੋਂ ਅਸੀਂ ਦੁੱਖ ਵਿੱਚ ਹੁੰਨੇ ਆ, ਹਾਲਾਂਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਗਲਤੀਆਂ ਗੁਨਾਹ ਕੀਤੇ ਹੁੰਦੇ ਆ, ਪਰ ਫਿਰ ਵੀ ਜਦੋਂ ਅਸੀਂ ਦੁੱਖ ਦੀ ਅਵਸਥਾ ਵਿੱਚ, ਦਰਦ ਦੀ ਅਵਸਥਾ ਵਿੱਚ, ਮੁਸੀਬਤ ਵਿੱਚ, ਪਰੇਸ਼ਾਨੀ ਦੇ ਵਿੱਚ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਾ ਕੇ ਬੈਠਦੇ ਆ, ਰੋਂਦੇ ਕੁਰਲਾਉਂਦੇ ਆ, ਅਰਦਾਸਾਂ ਬੇਨਤੀਆਂ ਕਰਦੇ ਆ, ਆਪਣੇ ਆਪ ਨੂੰ ਨੀਵਿਆਂ ਕਰਦੇ ਆ, ਤਾਂ ਕਿੰਨਾ ਭਲਾ ਪਰਮੇਸ਼ਵਰ ਆ ਕਿ ਸਾਡੇ ਸਾਰੇ ਗੁਨਾਹਾਂ ਨੂੰ ਇੱਕ ਪਾਸੇ ਰੱਖ ਕੇ ਉਹ ਸਾਡੇ ਹੰਝੂਆਂ ਨੂੰ ਦੇਖਦਾ ਆ, ਉਹ ਸਾਡੀਆਂ ਬੇਨਤੀਆਂ ਨੂੰ ਸੁਣਦਾ ਆ ਔਰ ਉਹ ਸਾਨੂੰ ਹਰ ਕਸ਼ਟ ਦੇ ਵਿੱਚੋਂ ਬਾਹਰ ਕੱਢਦਾ ਆ। ਕਿੰਨਾ ਭਲਾ ਆ। ਉਹ ਸਾਡੀ ਬੁਰਾਈ ਦੇ ਹਿਸਾਬ ਨਾਲ ਸਾਡੇ ਨਾਲ ਨਹੀਂ ਵਰਤਦਾ। ਜੇ ਪਰਮੇਸ਼ਵਰ ਸਾਡੇ ਕੰਮਾਂ ਦੇ ਹਿਸਾਬ ਨਾਲ ਸਾਡੇ ਨਾਲ ਵਰਤਣਾ ਸ਼ੁਰੂ ਕਰ ਦੇ, ਤੁਸੀਂ ਤੇ ਮੈਂ ਇੱਥੇ ਨਾ ਹੋਈਏ।
ਕਿਉਂਕਿ ਅਸੀਂ ਤਾਂ ਸੋਚਾਂ ਦੇ ਨਾਲ ਹੀ ਬਹੁਤ ਗੁਨਾਹ ਕਰ ਜਾਂਦੇ ਹਾਂ, ਜਿਸਮਾਨੀ ਤੌਰ ਤੇ ਬਹੁਤ ਗੁਨਾਹ ਕਰਦੇ ਹਾਂ, ਮਨ ਵਿੱਚ ਬਹੁਤ ਬਦੀਆਂ ਰੱਖਦੇ ਹਾਂ, ਪਰ ਉਹ ਭਲਾ ਆ ਪਰਮੇਸ਼ਵਰ ਕਿ ਉਹ ਸਾਰੀਆਂ ਸਾਡੀਆਂ ਗਲਤੀਆਂ ਨੂੰ, ਗੁਨਾਹਾਂ ਨੂੰ ਔਰ ਜੋ ਕੁਝ ਸਾਡੇ ਅੰਦਰ ਬੁਰਾਈਆਂ ਉਹਨਾਂ ਨੂੰ ਉਹ ਮਾਫ ਕਰਕੇ ਔਰ ਆਪਣੀ ਭਲਾਈ ਨੂੰ ਸਾਡੇ ਉੱਤੇ ਜਿਹੜਾ ਆ ਉਹ ਜ਼ਾਹਿਰ ਕਰਦਾ ਆ। ਦੇਵਤਿਆਂ ਦੇ ਪਰਮੇਸ਼ਵਰ ਦਾ ਧੰਨਵਾਦ ਕਰੋ, ਉਹਦੀ ਦਇਆ ਜੋ ਸਦਾ ਦੀ ਹੈ। ਭਾਵੇਂ ਅਸੀਂ ਕਿਸੇ ਨੂੰ ਦੇਵਤਾ ਸਮਝ ਲਈਏ, ਦੇਵੀ ਦੇਵ ਸਮਝ ਲਈਏ, ਪਰ ਉਹਨਾਂ ਦੇ ਉੱਪਰ ਵੀ ਇੱਕ ਸਰਵ ਸ੍ਰੇਸ਼ਟ ਸ਼ਕਤੀ ਆ ਜਿਸ ਦੀ ਉਹਨਾਂ ਨੇ ਵੀ ਉਪਾਸਨਾ ਕੀਤੀ ਆ। ਔਰ ਕਹਿੰਦਾ ਉਸ ਪਰਮੇਸ਼ਵਰ ਦਾ ਧੰਨਵਾਦ ਕਰੋ ਜਿਹਦੀ ਸਾਰੀਆਂ ਸ਼ਕਤੀਆਂ ਕੁੱਲ ਕਾਇਨਾਤ ਦੀਆਂ ਜਿਹੜੀਆਂ ਆ ਉਹ ਉਪਾਸਨਾ ਕਰਦੀਆਂ ਆ, ਉਸ ਪਰਮੇਸ਼ਵਰ ਦਾ ਧੰਨਵਾਦ ਕਰੋ ਜੋ ਸਭਨਾਂ ਤੋਂ ਸ੍ਰੇਸ਼ਟ ਹੈ। ਹਾਲੇਲੂਇਆ। ਪ੍ਰਭੂਆਂ ਦੇ ਪ੍ਰਭੂ ਦਾ ਧੰਨਵਾਦ ਕਰੋ, ਉਹਦੀ ਦਇਆ ਜੋ ਸਦਾ ਦੀ ਹੈ। ਉਸੇ ਦਾ ਜੋ ਇਕੱਲਾ ਹੀ ਵੱਡੇ ਵੱਡੇ ਅਚਰਜਾਂ ਨੂੰ ਕਰਦਾ ਹੈ, ਉਹਦੀ ਦਇਆ ਜੋ ਸਦਾ ਦੀ ਹੈ। ਉਸ ਪਰਮੇਸ਼ਵਰ ਦਾ ਧੰਨਵਾਦ ਕਰੋ ਜੋ ਇਕੱਲਾ ਹੀ ਅਦਭੁਤ ਕੰਮ ਕਰ ਦਿੰਦਾ ਹੈ, ਅਚਰਜ ਕੰਮ ਕਰ ਦਿੰਦਾ ਹੈ। ਜਦੋਂ ਕਿਤੇ ਧਰਤੀ ਦੇ ਉੱਤੇ ਭੁਚਾਲ ਆਉਂਦਾ ਹੈ ਨਾ, ਤੇ ਉਹ ਬਹੁਤ ਸਾਰੇ ਲੋਕਾਂ ਨੂੰ ਨਾਲ ਨਹੀਂ ਲੈਂਦਾ ਵੀ ਲਓ ਵੀ ਹੁਣ ਧੱਕਾ ਮਾਰੋ ਤੇ ਹਿੱਲ ਜੁਲ ਕਰੀਏ ਧਰਤੀ ਦੀ। ਉਹ ਬਸ ਇਕੱਲਾ ਹੀ ਕਰ ਦਿੰਦਾ ਜੋ ਉਹਨੇ ਕਰਨਾ ਆ। ਤੇ ਜੇ ਆਏ ਹੋਏ ਤੂਫਾਨ ਨੂੰ ਥੰਮਣਾ ਹੋਵੇ ਤੇ ਉਹਨੂੰ ਬਹੁਤ ਸਾਰੀਆਂ ਟੀਮਾਂ ਦੀ, ਬਹੁਤ ਸਾਰੀਆਂ ਸੈਨਾਵਾਂ ਦੀ ਜ਼ਰੂਰਤ ਨਹੀਂ ਪੈਂਦੀ ਕਿ ਆ ਜਾਓ ਰੋਕੋ ਇਸ ਤੂਫਾਨ ਨੂੰ। ਉਹ ਇਕੱਲਾ ਹੀ ਹੁਕਮ ਕਰਦਾ ਹੈ ਤੇ ਫਿਰ ਤੂਫਾਨ ਥੰਬ ਵੀ ਜਾਂਦੇ ਆ। ਸੋ ਵਚਨ ਕਹਿੰਦਾ ਉਹ ਇਕੱਲਾ ਹੀ ਜੋ ਵੱਡੇ ਵੱਡੇ ਅਚਰਜ ਕੰਮ ਕਰਦਾ ਆ, ਉਸ ਪਰਮੇਸ਼ਵਰ ਦਾ ਧੰਨਵਾਦ ਕਰੋ ਕਿਉਂਕਿ ਉਹਦੀ ਦਇਆ ਸਦਾ ਦੀ ਹੈ। ਉਸੇ ਦਾ ਜਿਨੇ ਆਕਾਸ਼ ਨੂੰ ਬੁੱਧ ਨਾਲ ਬਣਾਇਆ, ਉਹਦੀ ਦਇਆ ਜੋ। ਕਿਹਦਾ ਧੰਨਵਾਦ ਕਰਨਾ? ਜਿਨੇ ਆਕਾਸ਼ ਨੂੰ ਬਣਾਇਆ ਔਰ ਬੁੱਧ ਨਾਲ, ਵਿਜ਼ਡਮ ਦੇ ਨਾਲ ਬਣਾਇਆ। ਤੁਸੀਂ ਦੇਖੋ ਆਕਾਸ਼ ਦੇ ਹੇਠਾਂ ਆਪਾਂ ਨੂੰ ਕੋਈ ਪਿਲਰ ਨਜ਼ਰ ਨਹੀਂ ਆਉਂਦਾ। ਆਪਾਂ ਇਸ ਛੱਤ ਹੇਠ ਬੈਠੇ ਆ, ਇੱਥੇ ਇਸ ਛੱਤ ਨੂੰ ਕਾਇਮ ਰੱਖਣ ਦੇ ਲਈ ਕਿੰਨੇ ਪਿਲਰਸ ਆ। ਘਰ ਦੇ ਉੱਤੇ ਆਪਾਂ ਛੱਤ ਪਾਉਨੇ, ਉਸ ਛੱਤ ਨੂੰ ਸਟੇਬਲ ਰੱਖਣ ਦੇ ਲਈ ਕਿੰਨੇ ਬੀਮ ਪਾਉਣੇ ਪੈਂਦੇ, ਕਿੰਨੇ ਪਿਲਰ ਪਾਉਣੇ ਪੈਂਦੇ ਆ। ਪਰ ਇਹ ਨੀਲੀ ਛੱਤ, ਇਹ ਆਸਮਾਨ ਰੂਪੀ ਛੱਤ, ਇਹਦਾ ਸਾਨੂੰ ਕੋਈ ਪਿਲਰ ਨਜ਼ਰ ਨਹੀਂ ਆਉਂਦਾ। ਧੰਨਵਾਦ ਕਰੋ ਕਹਿੰਦਾ ਉਸ ਪਰਮੇਸ਼ਵਰ ਦਾ ਜਿਨੇ ਆਕਾਸ਼ ਨੂੰ ਬਣਾਇਆ ਔਰ ਬੁੱਧ ਦੇ ਨਾਲ ਉਹਨੇ ਬਣਾਇਆ, ਜਿਨੇ ਸੂਰਜ ਚੰਦ ਤਾਰੇ ਬਣਾਏ ਆ ਤੇ ਉਹ ਹੇਠਾਂ ਡਿੱਗਦੇ ਹੀ ਨਹੀਂ, ਟਿਕੇ ਹੋਏ ਆਸਮਾਨ ਦੇ ਵਿੱਚ ਕਾਇਮ ਰਹਿੰਦੇ ਆ। ਹਾਲੇਲੂਇਆ।
ਉਸੇ ਦਾ ਜਿਨੇ ਧਰਤੀ ਨੂੰ ਪਾਣੀਆਂ ਉੱਤੇ ਫੈਲਾਇਆ ਹੈ। ਅੱਜ ਜੇ ਆਪਾਂ ਪੁਲ ਬਣਾਉਂਦੇ ਆ, ਤੁਸੀਂ ਦੇਖੋ ਕਿੰਨੇ ਡੂੰਘੇ ਬੋਰ ਕਰਕੇ ਉਹਦੀਆਂ ਨੀਹਾਂ ਸਥਾਪਿਤ ਕਰਨੀਆਂ ਪੈਂਦੀਆਂ ਆ। ਕਿੰਨੇ ਵੱਡੇ ਇੰਜੀਨੀਅਰਸ ਜਿਹੜੇ ਆ ਉਹ ਆਪਣੀ ਸਾਰੀ ਬੁੱਧੀ ਦਾ ਇਸਤੇਮਾਲ ਕਰਦੇ ਆ ਕਿ ਇਸ ਪੁਲ ਨੂੰ ਕਿੱਦਾਂ ਕਾਇਮ ਰੱਖਣਾ, ਔਰ ਕਈ ਵਾਰੀ ਪੁਲ ਵੀ ਉਦਘਾਟਨ ਹੋਣ ਤੋਂ ਪਹਿਲਾਂ ਹੀ ਫੇਰ ਰੁੜ ਜਾਂਦੇ ਆ, ਪੂਰਾ ਜ਼ੋਰ ਲੱਗੇ ਹੋਣ ਦੇ ਬਾਵਜੂਦ। ਤੇ ਇਹ ਪੂਰੀ ਧਰਤੀ ਪਾਣੀਆਂ ਦੇ ਉੱਤੇ ਆ, ਕਿਉਂਕਿ ਤੁਸੀਂ ਦੇਖੋ ਚਾਹੇ ਅਸੀਂ ਟਿਊਬਵੈੱਲ ਦਾ ਬੋਰ ਕਰੀਏ, ਨਲਕੇ ਦਾ ਬੋਰ ਕਰੀਏ, ਹੇਠੋਂ ਪਾਣੀ ਨਿਕਲਦਾ ਆ। ਤੇ ਇਹਦਾ ਮਤਲਬ ਕਿ ਧਰਤੀ ਦੇ ਹੇਠਾਂ ਪਾਣੀ ਆ। ਤੇ ਇਹ ਪਾਣੀਆਂ ਦੇ ਉੱਤੇ ਕਿਵੇਂ ਟਿਕਾਈ ਹੋਈ ਆ? ਕੈਸੀ ਅਦਭੁਤ ਬੁੱਧ ਆ ਉਸ ਪਰਮੇਸ਼ਵਰ ਦੀ, ਕੈਸਾ ਅਦਭੁਤ ਯੁਕਤੀ ਕਰਤਾ ਪਰਮੇਸ਼ਵਰ ਆ ਕਿ ਪਾਣੀਆਂ ਦੇ ਉੱਤੇ ਉਹਨੇ ਧਰਤੀ ਦੀ ਨੀਂਹ ਰੱਖੀ ਆ। ਇਹ ਧਰਤੀ ਜਿਹੜੀ ਆ ਸਟੇਬਲ ਆ। ਇਦਾਂ ਥੋੜੀ ਆ ਕਿ ਹੁਣੇ ਛੱਲ ਆਈ ਤਾਂ ਧਰਤੀ ਟੇਢੀ ਹੋ ਗਈ, ਫੇਰ ਛੱਲ ਆਈ ਤੇ ਧਰਤੀ ਸਿੱਧੀ ਹੋ ਗਈ। ਕਿੰਨਾ ਕਿੰਨਾ ਅਦਭੁਤ ਔਰ ਬੁੱਧੀਮਾਨ ਪਰਮੇਸ਼ਵਰ ਆ ਉਹ ਕਿ ਹਰ ਗ੍ਰਹਿ ਜਿਹੜਾ ਆ ਉਹ ਘੁੰਮ ਰਿਹਾ ਆ, ਇੱਥੋਂ ਤੱਕ ਕਿ ਧਰਤੀ ਘੁੰਮ ਰਹੀ ਆ, ਪਰ ਸਾਨੂੰ ਸਾਡੇ ਘਰ ਘੁੰਮਦੇ ਹੋਏ ਕਦੀ ਮਹਿਸੂਸ ਹੋਏ? ਸਾਨੂੰ ਕਦੀ ਸਾਡਾ ਆਲਾ ਦੁਆਲਾ ਘੁੰਮਦਾ ਹੋਇਆ ਮਹਿਸੂਸ ਹੋਇਆ? ਕਿਸ ਤਰੀਕੇ ਦੇ ਨਾਲ ਪਰਮੇਸ਼ਵਰ ਨੇ ਰਚਨਾ ਕੀਤੀ ਇਸ ਕੁੱਲ ਸੰਸਾਰ ਦੀ? ਸੋਚੋ, ਸਮੁੰਦਰਾਂ ਦੇ ਵਿੱਚ ਕਿੰਨੇ ਜੀਵ ਜੰਤੂ ਆ ਔਰ ਉਹਨਾਂ ਨੂੰ ਸਾਹ ਸਮੁੰਦਰ ਦੇ ਵਿੱਚ ਹੀ ਆ ਰਿਹਾ ਆ, ਉਹਨਾਂ ਦੇ ਭੋਜਨ ਦਾ ਇੰਤਜ਼ਾਮ ਸਮੁੰਦਰ ਦੇ ਵਿੱਚ ਆ। ਕਿੰਨੇ ਜੀਵ ਜੰਤੂ ਆ ਪੱਥਰ ਦੇ ਅੰਦਰ ਪੈਦਾ ਹੁੰਦੇ ਆ ਤੇ ਉਹਨਾਂ ਦਾ ਭੋਜਨ ਵੀ ਪੱਥਰ ਦੇ ਅੰਦਰ ਹੀ ਆ। ਔਰ ਇਹ ਪੰਛੀ ਨਾ ਇਹ ਭੜੋਲਿਆਂ ਵਿੱਚ ਜਮ੍ਹਾਂ ਕਰਨ, ਨਾ ਇਹ ਬੀਜਣ, ਨਾ ਇਹ ਵੱਢਣ, ਤੇ ਰੋਜ਼ ਖਾਂਦੇ ਆ। ਅਰੇ ਰੁੱਖ ਉੱਤੇ ਬੈਠੇ ਬੈਠੇ ਸੌਂ ਜਾਂਦੇ ਤੇ ਡਿੱਗਦੇ ਵੀ ਨਹੀਂ। ਇਹ ਕਿਹਦੀ ਰਚਨਾ ਆ? ਪਰਮੇਸ਼ਵਰ ਦੀ। ਔਰ ਅਸੀਂ ਸੋਚਦੇ ਆ ਕਿ ਅਸੀਂ ਕਿਸੇ ਮੂਰਤ ਦੇ ਵਿੱਚੋਂ ਲੱਭ ਲਈਏ, ਅਸੀਂ ਕਿਸੇ ਆਕਾਰ ਦੇ ਵਿੱਚੋਂ ਉਹਨੂੰ ਲੱਭ ਲਈਏ। ਉਹ ਨਿਰਾ ਆਕਾਰ ਆ। ਉਹ ਕਣ ਕਣ ਦੇ ਵਿੱਚ ਹੁੰਦਿਆਂ ਹੋਇਆਂ ਵੀ ਕਿਸੇ ਇੱਕ ਆਕਾਰ ਦੇ ਵਿੱਚ ਨਹੀਂ ਆ, ਪਰ ਉਹ ਹਰ ਜਗ੍ਹਾ ਤੇ ਹੈ। ਤੁਸੀਂ ਉਹਨੂੰ ਦੇਖ ਸਕਦੇ ਆ ਫੁੱਲਾਂ ਦੀ ਸੁੰਦਰਤਾ ਦੇ ਵਿੱਚੋਂ, ਪੰਛੀਆਂ ਦੇ ਰੰਗਾਂ ਦੇ ਵਿੱਚੋਂ, ਪੰਛੀਆਂ ਦੇ ਉੱਡਣ ਚੋਂ, ਪੰਛੀਆਂ ਦੇ ਗਾਉਣ ਤੋਂ, ਜੀਵ ਜੰਤੂਆਂ ਦੇ ਵਿੱਚੋਂ, ਔਰ ਅਸੀਂ ਖੁਦ ਦੇ ਵਿੱਚੋਂ ਉਹਨੂੰ ਦੇਖ ਸਕਦੇ ਹਾਂ ਕਿ ਕਿਹੋ ਜਿਹਾ ਸਿਸਟਮ ਸਾਡੇ ਅੰਦਰ ਲਾ ਦਿੱਤਾ ਕਿ ਅਸੀਂ ਜੋ ਬੋਲਣਾ ਚਾਹੁੰਦੇ ਆ ਉਹ ਆਵਾਜ਼ ਦੇ ਰੂਪ ਵਿੱਚ ਬਾਹਰ ਆਉਂਦਾ ਆ।
ਕੈਸਾ ਸਪੀਕਰ, ਕੈਸਾ ਸਿਸਟਮ ਲਗਾ ਦਿੱਤਾ ਕਿ ਦਿਲ ਦੀ ਗੱਲ ਆ ਮੂੰਹ ਖੋਲਦੇ ਆ ਤੇ ਆਵਾਜ਼ ਬਣ ਕੇ ਸ਼ਬਦ ਦੇ ਰੂਪ ਵਿੱਚ ਬਾਹਰ ਆ ਜਾਂਦੀ ਆ। ਕਿਹੋ ਜਿਹਾ ਸਿਸਟਮ ਲਗਾ ਦਿੱਤਾ ਕਿ ਕੋਈ ਬੋਲ ਰਿਹਾ ਆ ਔਰ ਸਕਿਨ ਨੂੰ ਕ੍ਰਾਸ ਕਰਕੇ ਕੰਨਾਂ ਦੇ ਰਾਹੀਂ ਜਿਹੜਾ ਆ ਉਹ ਸ਼ਬਦ ਸਾਡੇ ਅੰਦਰ ਜਾ ਰਿਹਾ, ਉਹਦੀ ਆਵਾਜ਼ ਸਾਡੇ ਅੰਦਰ ਜਾ ਰਹੀ ਹੈ। ਜੇ ਕਿਸੇ ਦੇ ਕੰਨ ਬੰਦ ਹੋਣ, ਨੱਕ ਵਿੱਚ ਵੀ ਛੇਕ ਹੈਗੇ ਆ, ਨੱਕ ਦੇ ਰਾਹੀਂ ਆਵਾਜ਼ ਨਹੀਂ ਸੁਣਾਈ ਦਿੰਦੀ। ਕੰਨਾਂ ਵਿੱਚ ਹੀ ਉਹ ਸਿਸਟਮ ਫਿੱਟ ਕੀਤਾ ਆ ਕਿ ਕੰਨ ਦੇ ਰਾਹੀਂ ਹੀ ਆਵਾਜ਼ ਨੇ ਅੰਦਰ ਜਾਣਾ। ਕੈਸੀ ਅਦਭੁਤ ਯੁਕਤੀ ਲਾਈ ਆ ਪਰਮੇਸ਼ਵਰ ਨੇ। ਅੱਖਾਂ ਨੇ ਹੀ ਦੇਖਣਾ ਆ ਤੇ ਅੱਖਾਂ ਦਾ ਹੀ ਕੰਮ ਦੇਖਣ ਦਾ ਉਹਨੇ ਜਿਹੜਾ ਆ ਉਹ ਫਿੱਟ ਕੀਤਾ ਆ। ਕੈਸਾ ਸਿਸਟਮ ਇਹਦੇ ਅੰਦਰ ਲਾਇਆ ਕਿ ਅੱਖਾਂ ਹੀ ਦੇਖਣਗੀਆਂ, ਸਿਰਫ ਦੇਖਣਗੀਆਂ ਨਹੀਂ, ਦੇਖੀ ਹੋਈ ਚੀਜ਼ ਨੂੰ ਪਹਿਚਾਨਣਗੀਆਂ ਵੀ। ਕੈਸਾ ਸਿਸਟਮ ਲਗਾਇਆ ਸਾਡੇ ਅੰਦਰ, ਇੱਕ ਮੋਟਰ ਹਾਰਟ ਦੇ ਰੂਪ ਵਿੱਚ ਲਾਈ ਹੈ ਕਿ ਉਹ ਪੰਪ ਕਰਦੀ ਹੈ ਔਰ ਪੂਰੇ ਜਿਸਮ ਦੇ ਅੰਦਰ ਖੂਨ ਦੀ ਸਪਲਾਈ ਹੋ ਰਹੀ ਆ। ਤਾਂ ਬਾਹਰ ਕਿਤੇ ਲੱਭਣ ਜਾਣ ਦੀ ਜਾਂ ਉਹਦੇ ਅਦਭੁਤ ਕੰਮ ਨੂੰ ਦੇਖਣ ਦੀ ਜ਼ਰੂਰਤ ਨਹੀਂ ਆ। ਆਪਣੇ ਸਿਰ ਤੋਂ ਲੈ ਕੇ ਪੈਰਾਂ ਤੱਕ ਝਾਤੀ ਮਾਰ ਕੇ ਦੇਖੋ, ਚਾਰ ਚੁਫੇਰੇ ਤੁਹਾਨੂੰ ਉਹਦਾ ਹੀ ਕੰਮ ਨਜ਼ਰ ਆਏਗਾ। ਰੱਬ ਤਾਂ ਸਾਥੋਂ ਵੱਖ ਨਹੀਂ, ਪਰ ਵੇਖਣ ਵਾਲੀ। ਅੱਛਾ ਸੱਚੀ ਸਹੀ ਆ। ਕਹਿੰਦਾ ਉਸੇ ਦਾ ਜਿੰਨੇ ਵੱਡੀਆਂ ਵੱਡੀਆਂ ਜੋਤਾਂ ਨੂੰ ਬਣਾਇਆ, ਉਹਦੀ ਦਇਆ ਜੋ ਅਸੀਂ ਨਿੱਕੀਆਂ ਨਿੱਕੀਆਂ ਦੀਵੇ ਬੱਤੀਆਂ ਲੈ ਕੇ ਤੁਰੇ ਫਿਰਦੇ ਰਹਿੰਦੇ, ਕੋਈ ਪਲੇਟ ਚੜਾ ਕੇ, ਕੋਈ ਥਾਲ ਚੜਾ ਕੇ, ਕੋਈ ਆਟੇ ਦਾ, ਕੋਈ ਪਿੱਤਲ ਦਾ, ਕੋਈ ਲੋਹੇ ਦਾ, ਕੋਈ ਮਿੱਟੀ ਦਾ। ਇਹ ਕਾਹਦੇ? ਅਸੀਂ ਜੀ ਰੱਬ ਨੂੰ ਚਾਨਣ ਦੇਣ ਚੱਲੇ ਆ। ਤੁਹਾਡਾ ਭਲਾ ਹੋ ਜੇ, ਜਿੰਨੇ ਸਾਰੀ ਦੁਨੀਆ ਨੂੰ ਚਾਨਣ ਦਿੱਤਾ ਉਹ ਤੁਹਾਡੇ ਚਾਨਣ ਨਾਲ ਦੇਖਦਾ ਆ। ਆਪਾਂ ਜਿੰਨੇ ਮਰਜ਼ੀ ਦੀਪਮਾਲਾ ਕਰ ਲਈਏ, ਜਿਹੜਾ ਵੱਡਾ ਦੀਵਾ ਪਰਮੇਸ਼ਵਰ ਨੇ ਬਾਲਿਆ ਨਾ, ਸਾਰੀਆਂ ਹੀ ਲਾਈਟਾਂ ਫੇਲ ਕਰ ਦਿੰਦਾ। ਤੇ ਜਿੰਨੇ ਮਰਜ਼ੀ ਜ਼ੀਰੋ ਵਾਟ ਦੇ ਬਲਬ ਲਾ ਲਈਏ, ਜਿਹੜੀ ਸ਼ਾਂਤੀ ਚੰਦਰਮਾ ਦੀ ਰੋਸ਼ਨੀ ਦੇ ਵਿੱਚ ਆ ਨਾ, ਉਹ ਜ਼ੀਰੋ ਵਾਟ ਦੇ ਬਲਬ ਦੇ ਅੰਦਰ ਹੈ ਨਹੀਂ। ਅਸੀਂ ਸੋਚਦੇ ਆ ਕਿ ਅਸੀਂ ਦੀਵੇ ਬੱਤੀਆਂ ਬਾਲ ਕੇ ਪਰਮੇਸ਼ਵਰ ਦੀ ਵਡਿਆਈ ਕਰਾਂਗੇ। ਉਹ ਇੰਨਾ ਜ਼ਿਆਦਾ ਵਿਸ਼ਾਲ ਆ, ਇੰਨਾ ਜ਼ਿਆਦਾ ਵਿਸ਼ਾਲ ਆ, ਇਹ ਦੀਵੇ ਬੱਤੀਆਂ ਦੀ ਉਹਨੂੰ ਜ਼ਰੂਰਤ ਨਹੀਂ ਆ। ਇਹ ਸਮੁੱਚਾ ਆਸਮਾਨ ਇੱਕ ਥਾਲੀ ਦੀ ਨਿਆਈ ਹੀ ਆ ਉਹਦੇ ਸਾਹਮਣੇ। ਇਹਦੇ ਅੰਦਰ ਸੂਰਜ।
ਤੇ ਚੰਦਰਮਾ ਵੱਡੀਆਂ ਤੇ ਛੋਟੀਆਂ ਦੋ ਜੋਤਾਂ ਦੇ ਰੂਪ ਵਿੱਚ ਆ। ਔਰ ਜਿਵੇਂ ਅਸੀਂ ਥਾਲੀ ਸਜਾਉਂਦੇ ਆ ਨਾ ਆਰਤੀ ਕਰਨ ਦੇ ਲਈ, ਪੂਜਾ ਕਰਨ ਦੇ ਲਈ, ਉਹਦੇ ਵਿੱਚ ਆਪਾਂ ਫੁੱਲ ਰੱਖਦੇ ਆ, ਮੋਤੀ ਰੱਖਦੇ ਆ, ਕਿ ਕੁਝ ਬੈਸਟ ਚੀਜ਼ਾਂ ਰੱਖਣ ਦੀ ਕੋਸ਼ਿਸ਼ ਕਰਦੇ ਆ, ਅਗਰਬੱਤੀ ਰੱਖਦੇ ਆ ਕਿ ਸੋਹਣੀ ਸਮੈਲ ਹੋਏ। ਸੋਚ ਕੇ ਦੇਖੋ, ਇਹ ਪੂਰਾ ਯੂਨੀਵਰਸ ਉਹਦੀ ਆਰਤੀ ਕਰ ਰਿਹਾ ਆ, ਪੂਰਾ ਬ੍ਰਹਮਾਂਡ, ਅਸਮਾਨ ਇੱਕ ਥਾਲ ਦੇ ਵਾਂਗ, ਸੂਰਜ ਤੇ ਚੰਦ ਦੋ ਬਹੁਤ ਹੀ ਖੂਬਸੂਰਤ ਨਾ ਬੁਝਣ ਵਾਲੀਆਂ ਜੋਤਾਂ ਜਿਨ੍ਹਾਂ ਵਿੱਚ ਸਾਨੂੰ ਤੇਲ ਭਰਨ ਦੀ ਜ਼ਰੂਰਤ ਨਹੀਂ। ਐਸਾ ਤੇਲ ਭਰ ਦਿੱਤਾ ਕਿ ਜਦੋਂ ਦਾ ਭਰ ਦਿੱਤਾ ਉਹਦੇ ਬਾਅਦ ਵਿੱਚ ਇਹ ਜਗੀ ਜਾਂਦੀਆਂ ਆ, ਬੁਝਦੀਆਂ ਨਹੀਂ। ਔਰ ਚੰਦਰਮਾ ਸੁੱਚੇ ਮੋਤੀਆਂ ਦੇ ਵਾਂਗ ਖੂਬਸੂਰਤ, ਤਾਰੇ ਜਿਹੜੇ ਸੁੱਚੇ ਮੋਤੀਆਂ ਦੇ ਵਾਂਗ ਆ, ਖੂਬਸੂਰਤ ਨਗਾਂ ਜਿਹੇ ਜਗਮਗ ਜਗਮਗ ਕਰਦੇ ਜਿਵੇਂ ਸੁੱਚੇ ਮੋਤੀ ਹੋਣ। ਔਰ ਜਿੰਨੇ ਇਸ ਧਰਤੀ ਦੇ ਉੱਤੇ ਫੁੱਲ, ਬੂਟੇ, ਬਨਸਪਤੀ, ਇਹ ਸਭ ਉਹਨੇ ਫੁੱਲਾਂ ਦੇ ਨਿਆਈਂ ਤੇ ਆ। ਔਰ ਜਦੋਂ ਹਵਾਵਾਂ ਚੱਲਦੀਆਂ, ਫੀਲ ਕਰਕੇ ਦੇਖੋ, ਜਿਵੇਂ ਕੋਈ ਰਾਜਾ ਸਿੰਘਾਸਨ ਤੇ ਬੈਠਿਆ ਹੋਏ ਤੇ ਉਹਦੇ ਦੋਵੇਂ ਪਾਸੇ ਉਹਦੇ ਸੇਵਕ ਝੱਲ ਮਾਰਨ ਡਏ ਹੁੰਦੇ ਨਾ ਇਦਾਂ ਇਦਾਂ ਵੱਡੇ ਸਾਰੇ ਪੱਖੇ ਦੇ ਨਾਲ। ਤਾਂ ਜਦੋਂ ਇਹ ਬੂਟੇ ਇਦਾਂ ਕਰਕੇ ਝੂਟਦੇ ਆ, ਲਿਫਦੇ ਆ, ਸਿੱਧੇ ਹੁੰਦੇ ਆ, ਲਿਫਦੇ ਆ, ਕੀ ਇਹ ਉਹ ਪਾਤਸ਼ਾਹਾਂ ਦੇ ਪਾਤਸ਼ਾਹ, ਰਾਜਿਆਂ ਦੇ ਰਾਜੇ ਨੂੰ ਝੱਲ ਨਹੀਂ ਮਾਰ ਰਹੇ? ਇਹ ਸਮੁੱਚੀ ਕਾਇਨਾਤ ਪਰਮੇਸ਼ਵਰ ਦੀ ਆਰਾਧਨਾ ਕਰਨ ਦੇ ਵਿੱਚ ਲੱਗੀ ਹੋਈ ਆ। ਔਰ ਸਾਮਿਸਟ ਜ਼ਬੂਰ ਲਿਖਣ ਵਾਲਾ ਕਹਿੰਦਾ, ਉਸ ਪਰਮੇਸ਼ਵਰ ਦਾ ਤੁਸੀਂ ਵੀ ਧੰਨਵਾਦ ਕਰੋ ਜਿਹਦਾ ਧੰਨਵਾਦ ਇਸ ਬ੍ਰਹਿਮੰਡ ਦੀ ਹਰੇਕ ਚੀਜ਼ ਜਿਹੜੀ ਆ ਉਹ ਕਰ ਰਹੀ ਆ। ਹਾਲੇ।